ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn ਫੈਮਿਲੀ ਵਲੌਗਸ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸ਼ਨੀਵਾਰ ਦਾ ਤੇ ਮੇਰੇ ਬੱਚੇ ਘਰ ਸੀਗੇ ਕਿਉਂਕਿ ਇਹਨਾਂ ਨੂੰ ਹੌਲੀਡੇ ਹੋਈਆਂ ਹੋਈਆਂ ਸੰਡੇ ਤੱਕ। ਤੇ ਇੱਥੇ ਮੈਂ ਲੱਗ ਗਈ ਸੀਗੀ ਆਪਣਾ ਜਿਹੜਾ ਚੱਕ ਧਰ ਸੀਗੀ ਹੈ ਨਾ, ਉਹ ਜਿਵੇਂ ਪਾਣੀ ਦੀਆਂ ਬੋਟਲਸ ਪਈਆਂ ਸੀ ਉਹ ਭਰ ਕੇ ਰੱਖੀਆਂ, ਭਿੰਡੀਆਂ ਧੋ ਕੇ ਉਹ ਹੁਣ ਮੈਂ ਧੁੱਪ ਦੇ ਵਿੱਚ ਬਾਹਰ ਰੱਖੀ, ਮੈਂ ਕਿਹਾ ਸੁੱਕ ਜਾਣਗੀਆਂ। ਤੇ ਲੱਗ ਗਈ ਸੀਗੀ ਭਾਂਡੇ ਮਾਂਜਣ। ਰੋਟੀ ਪਾਣੀ ਦਾ ਆਪਣਾ ਕੰਮ ਆ ਜਿਹੜਾ ਨਿਬੜ ਗਿਆ ਸੀਗਾ। ਰੋਟੀ ਪਾਣੀ ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ ਸੀਗਾ। ਟਾਈਮ ਇੱਥੇ ਹੈਗਾ ਸੀਗਾ 8:30 ਦਾ ਤੇ ਹਜੇ ਸਫਾਈਆਂ ਦਾ ਕੰਮ ਰਹਿੰਦਾ ਸੀ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਜਦੋਂ ਬੱਚੇ ਮੇਰੇ ਘਰ ਹੋਇਆ ਕਰਨਗੇ ਉਦੋਂ ਮੇਰੇ ਕੰਮ ਲੇਟ ਹੋਇਆ ਕਰਨਗੇ, ਜਦੋਂ ਇਹ ਸਕੂਲ ਚਲੇ ਜਾਂਦੇ ਨੇ ਫਿਰ ਕੰਮ ਆ ਜਿਹੜੇ ਜਲਦੀ ਨਿਬੜ ਜਾਂਦੇ ਨੇ। ਤੇ ਇੱਥੇ ਨਾ ਮੈਂ ਮਲਾਈ ਕੱਢ ਰਹੀ ਸੀਗੀ, ਮਤਲਬ ਭਾਂਡੇ ਦੇ ਇੱਕ ਭਾਂਡੇ 'ਚ ਇਕੱਠੀ ਕਰ ਲੈਂਦੀ ਹੁੰਦੀ ਹਾਂ। ਮੇਰਾ ਦੁੱਧ ਵਾਲਾ ਭਾਂਡਾ, ਇਹਦੇ ਵਿੱਚ ਮੈਂ ਦੁੱਧ ਗਰਮ ਕਰਦੀ ਹੁੰਦੀ ਹਾਂ। ਫਿਰ ਮੈਂ ਕਿਹਾ ਵੀ ਹੁਣ ਇਹਦੇ 'ਚ ਦੁੱਧ ਹੈ ਨਹੀਂ ਸੀਗਾ, ਫਿਨਿਸ਼ ਹੋ ਗਿਆ ਸੀਗਾ। ਮੈਂ ਕਿਹਾ ਚਲੋ ਨਾਲ ਦੀ ਨਾਲ ਵੀ ਇਹਨੂੰ ਵੀ ਹੁਣ ਮੈਂ ਮਾਂਜ ਕੇ ਰੱਖ ਦਿੰਦੀ ਹਾਂ। ਇਹਦੇ ਵਿੱਚੋਂ ਜਿਹੜਾ ਆਪਾਂ ਮਲਾਈ ਕੱਢ ਲਈ ਸੀਗੀ ਤੇ ਜਿਹੜੀ ਨਾਲ ਲੱਗੀ ਹੋਈ ਸੀ ਨਾ, ਹੁਣ ਫਰਿੱਜ ਕਰਕੇ ਫਿਰ ਉਹ ਨਾਲ ਜ਼ਿਆਦਾ ਉਹ ਹੋ ਜਾਂਦੀ ਹੈ ਨਾ, ਜੰਮ ਜੇ ਜਾਂਦੀ ਆ, ਉਹਨੂੰ ਫਿਰ ਥੋੜ੍ਹਾ ਜਿਹਾ ਮੈਂ ਪਿਘਲਾ ਕੇ ਜੇ ਫਿਰ ਮੈਂ ਕਿਹਾ ਚਲੋ ਵੀ ਗਰਮ ਕਰਕੇ ਕੋਸਾ ਜਿਹਾ ਕਰਕੇ ਕੱਢ ਦਿੰਦੀ ਹਾਂ ਤੇ ਨਾਲ ਦੀ ਨਾਲ ਹੀ ਇਹ ਜਿਹੜੇ ਨੇ ਆਪਾਂ ਮਾਂਜ ਦਾਂਗੇ। ਤੇ ਬਾਕੀ ਜਿਹੜੇ ਚੈਨਲ ਤੇ ਨਿਊ ਆਉਂਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਵੀਡੀਓ ਨੂੰ ਫੁੱਲ ਵਾਚ ਆ ਜ਼ਰੂਰ ਕਰਿਆ ਕਰੋ। ਤੇ ਨਾਲ ਦੀ ਨਾਲ ਹੀ ਹੁਣ ਆਪਾਂ ਨਾਲ ਹੱਥ ਲੱਗਦੇ ਹੀ ਮੈਂ ਕਿਹਾ ਚਲੋ ਵੀ ਫਰਿੱਜ 'ਚ ਵੀ ਇੱਕ ਵਾਰ ਕੱਪੜਾ ਜਿਹੜਾ ਆਪਾਂ ਮਾਰ ਦਿੰਦੇ ਹਾਂ। ਜਿਹੜੇ ਮੈਟ ਵਿਛਾਏ ਹੋਏ ਆ, ਜਿਵੇਂ ਕੋਈ ਆਪਾਂ ਚੀਜ਼ ਵਗੈਰਾ ਰੱਖ ਦਿੰਦੇ ਹਾਂ ਜਾਂ ਕਈ ਵਾਰ ਦੁੱਧ ਪਾਉਣ ਲੱਗੇ ਤੁਪਕਾ ਤਪਕਾ ਡੁੱਲ ਜਾਂਦਾ ਹੈ ਨਾ, ਫਿਰ ਇਹ ਮੈਂ ਸਾਫ਼ ਕਰ ਦਿੰਦੀ ਹੁੰਦੀ ਹਾਂ ਮੈਟ ਹੈ ਨਾ, ਨਾਲ ਦੀ ਨਾਲ ਜਿਹੜੇ ਕਲੀਨ ਹੋ ਜਾਂਦੇ ਨੇ ਵਿੱਚੋਂ ਜਿਹੜੀ ਫਰਿੱਜ ਆਪਾਂ ਸਾਫ਼ ਕਰ ਦਿੰਦੇ ਹਾਂ ਤੇ ਉਹ ਫਿਰ ਦੁੱਧ ਦੇ ਦਾਗ ਦੂਗ ਜਾਂ ਕੋਈ ਹੋਰ ਚੀਜ਼ ਦੇ ਮਾੜੇ ਮੋਟੇ ਗਿਰੇ ਹੋਏ ਵਧੀਆ ਜਿਹੇ ਨਹੀਂ ਲੱਗਦੇ ਹੈਗੇ। ਲਓ ਜੀ, ਆਪਾਂ ਫਰਿੱਜ ਦੇ ਵਿੱਚ ਵੀ ਮਾਰਤਾ ਸੀਗਾ ਕੱਪੜਾ ਤੇ ਹੁਣ ਆਪਾਂ ਪਤੀਲੀ ਜਿਹੜੀ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਕੇ ਰੱਖ ਦਾਂਗੇ, ਕਿਉਂਕਿ ਇਹ ਚੰਗੀ ਤਰ੍ਹਾਂ ਹੀ ਵਾਸ਼ ਕਰਨੀ ਪੈਂਦੀ ਹੈ। ਦੁੱਧ ਵਾਲਾ ਭਾਂਡਾ ਜਿਹੜਾ ਹਮੇਸ਼ਾ ਚੰਗੀ ਤਰ੍ਹਾਂ ਹੀ ਵਾਸ਼ ਕਰਨਾ ਪੈਂਦਾ, ਨਹੀਂ ਤਾਂ ਫਿਰ ਦੁੱਧ ਆ ਜਿਹੜਾ ਖਰਾਬ ਹੋ ਜਾਂਦਾ ਏ। ਹਾਂਜੀ, ਹੁਣ ਇੱਥੇ ਜਿਹੜਾ ਆਪਾਂ ਕੱਪੜਾ ਸੀਗਾ, ਮੈਂ ਜਿਹੜਾ ਜਿਹਦੇ ਨਾਲ ਫਰਿੱਜ ਸਾਫ਼ ਕਰੀ ਸੀ, ਉਹਨੂੰ ਸਾਬਣ ਲਾ ਕੇ ਨਾ ਚੰਗੀ ਤਰ੍ਹਾਂ ਵਾਸ਼ ਕਰਤਾ ਸੀਗਾ, ਕਿਉਂਕਿ ਜਿਹੜਾ ਫਿਰ ਧੰਧਿਆਈ ਵਗੈਰਾ ਹੁੰਦੀ ਆ ਹੈ ਨਾ, ਫਿਰ ਉਹ ਬਿਲਕੁਲ ਕਲੀਨ ਹੋ ਜਾਂਦੀ ਆ। ਫਿਰ ਜਿਹੜਾ ਸ਼ੈਲਫ ਸਾਫ਼ ਕਰਦੇ ਆ ਫਿਰ ਆਪਾਂ ਨਾ ਬਿਲਕੁਲ ਸਾਫ਼ ਰਹਿੰਦੀ ਆ ਉਹਦੇ ਨਾਲ। ਤੇ ਹੁਣ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਸਿੰਕ ਸਾਫ਼ ਕਰਨ। ਸਿੰਕ ਮੈਂ ਤੁਹਾਨੂੰ ਪਤਾ ਹੀ ਆ ਵੀ ਮੇਰਾ ਇਹ ਡੇਲੀ ਦਾ ਹੈਗਾ ਹੀ ਆ ਰੂਟੀਨ ਵੀ ਆਪਾਂ ਨੇ ਸਾਫ਼ ਕਰਨੀ ਕਰਨੀ ਆ। ਤੇ ਹੁਣ ਤਾਂ ਗਰਮੀਆਂ 'ਚ ਤਾਂ ਵੈਸੇ ਵੀ ਜੇ ਨਾ ਸਾਫ਼ ਕਰੀਏ ਨਾ, ਫਿਰ ਵਾਈਟ ਵਾਈਟ ਜੇ ਜੰਮਿਆ ਜੰਮਿਆ ਜਿਹਾ ਪਾਣੀ ਹੈ ਨਾ, ਜਦੋਂ ਇਹ ਸੁੱਕ ਜੇ ਜਾਂਦੇ ਨੇ ਨਾ, ਫਿਰ ਅਜੀਬ ਜਿਹੇ ਲੱਗਦੇ ਨੇ ਦੇਖਣ ਨੂੰ। ਤਾਂ ਕਰਕੇ ਫਿਰ ਮੈਂ ਸਟੀਲ ਵੂਲ ਨਾਲ ਇਹਨਾਂ ਨੂੰ ਡੇਲੀ ਮਾਂਜ ਦਿੰਦੀ ਹਾਂ। ਅਤੇ ਬਾਕੀ ਜੀ ਇਹ ਹੁਣ ਤੁਹਾਨੂੰ ਪਤਾ ਹੀ ਆ, ਬੱਚਿਆਂ ਨੇ ਘਰ ਰਿਹਾ ਕਰਨਾ, ਬਸ ਸਾਰਾ ਦਿਨ ਕਿਚਨ 'ਚ ਹੀ ਰਿਹਾ ਕਰਨਾ ਬੀਬੀਆਂ ਭੈਣਾਂ ਨੇ ਤਾਂ। ਜਿਹੜੀਆਂ ਖਾਸ ਕਰਕੇ ਹਾਊਸ ਵਾਈਫ ਭੈਣਾਂ ਨੇ, ਉਹਨਾਂ ਨੂੰ ਦੇਖੋ ਪਹਿਲਾਂ ਤਾਂ ਸਵੇਰ ਦੀ ਟੈਨਸ਼ਨ ਹੁੰਦੀ ਹੈ, ਸਵੇਰੇ ਕੀ ਬਣਾਉਣਾ ਹੈ ਨਾ। ਫਿਰ ਉਸ ਤੋਂ ਬਾਅਦ ਦੁਪਹਿਰ ਦੀ ਹੋ ਜਾਂਦੀ ਹੈ, ਦੁਪਹਿਰ ਨੂੰ ਕੀ ਬਣਾਉਣਾ। ਦੁਪਹਿਰ ਤੋਂ ਬਾਅਦ ਸ਼ਾਮ ਦੀ ਹੋ ਜਾਂਦੀ ਹੈ, ਹਾਏ ਸ਼ਾਮ ਨੂੰ ਕੀ ਬਣਾਉਣਾ। ਬਸ ਸਾਰਾ ਦਿਨ ਆ ਜਿਹੜਾ ਆਪਣਾ ਇੱਦਾਂ ਹੀ ਲੰਘ ਜਾਂਦਾ। ਅਤੇ ਇੱਥੇ ਆਪਾਂ ਸਾਰੀ ਜਿਹੜੀ ਕਿਚਨ ਵਗੈਰਾ ਸਾਫ਼ ਕਰਤੀ ਸੀਗੀ ਅਤੇ ਨਾਲ ਦੀ ਨਾਲ ਮੈਂ ਝਾੜੂ ਪੋਚੇ ਲਾ ਕੇ ਸਾਰੇ ਕੰਮ ਨਿਬੇੜ ਕੇ ਆ ਗਈ ਸੀਗੀ। ਅਤੇ ਉਸ ਤੋਂ ਬਾਅਦ ਮੈਂ ਸੋਚਿਆ ਵੀ ਹਜੇ ਮੈਂ ਹੁਣ ਗਰਮੀ ਘੱਟ ਆ, ਕਿਉਂਕਿ ਮੋਰਨਿੰਗ ਮੋਰਨਿੰਗ ਆ ਜਿਹੜੀ, ਇੱਥੇ ਮੈਨੂੰ ਲੱਗਦਾ 10 ਦਾ ਟਾਈਮ ਹੋ ਗਿਆ ਸੀਗਾ, 10 ਕੁ ਦਾ। ਮੈਂ ਕਿਹਾ ਵੀ ਹਜੇ ਗਰਮੀ ਵੀ ਘੱਟ ਆ, ਵੀ ਕਿਉਂ ਨਾ ਮੈਂ ਸਬਜ਼ੀ ਨੂੰ ਤੜਕਾ ਹੁਣੇ ਹੀ ਲਾ ਦਾਂ, ਕਿਉਂਕਿ ਸ਼ਾਮ ਨੂੰ ਜਿਹੜੀ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਆ, ਹੈ ਨਾ। ਅਤੇ ਮੈਂ ਸੋਚਿਆ ਵੀ ਭਿੰਡੀਆਂ ਹੁਣ ਮੈਂ ਕਟਿੰਗ ਨਾਲ ਦੀ ਨਾਲ ਕਰੇ ਲੈਂਦੀ ਹਾਂ, ਨਾਲ ਦੀ ਨਾਲ ਪਿਆਜ਼ ਕਟਿੰਗ ਕਰ ਲਏ ਸੀਗੇ ਅਤੇ ਤੇਲ ਆਪਾਂ ਨੇ ਗਰਮ ਰੱਖਤਾ ਸੀਗਾ। ਮੈਂ ਕਿਹਾ ਚਲੋ ਵੀ ਮੈਂ ਭਿੰਡੀਆਂ ਨੂੰ ਤੜਕਾ ਜਿਹੜਾ ਹੁਣੇ ਲਾ ਦਿੰਦੀ ਹਾਂ, ਵੀ ਲਾਉਣਾ ਸ਼ਾਮ ਨੂੰ ਵੀ ਆ, ਅਤੇ ਹੁਣ ਮੈਂ ਕਿਹਾ ਹਜੇ ਮੈਂ ਫਰੀ ਹਾਂ, ਵੀ ਹੁਣੇ ਲਾ ਦਿੰਦੀ ਹਾਂ। ਡਸਟਿੰਗ ਵਗੈਰਾ ਸਾਰਾ ਝਾੜੂ ਪੋਚੇ ਦਾ ਕੰਮ ਜਿਹੜੇ ਮੇਰੇ ਸਾਰੇ ਨਿਬੜ ਗਏ ਸੀਗੇ, ਹੈ ਨਾ। ਅਤੇ ਮੈਂ ਸੋਚਿਆ ਵੀ ਨਹਾਉਣ ਤੋਂ ਪਹਿਲਾਂ ਹੁਣ ਆਪਾਂ ਪਹਿਲਾਂ ਜਿਹੜਾ ਕੰਮ ਆ ਇਹ ਵਾਲਾ ਕਰ ਲਈਏ, ਕਿਉਂਕਿ ਸਬਜ਼ੀ ਸ਼ਾਮ ਨੂੰ ਫਿਰ, ਕਿਉਂਕਿ ਇੱਕ ਤਾਂ ਮੈਂ ਘੁੰਮਣ ਚਲੇ ਜਾਂਦੀ ਹਾਂ, ਹੈ ਨਾ, ਉਹਦੇ ਕਰਕੇ ਸੈਰ ਕਰਨ ਜਾਂਦੀ ਹਾਂ ਅਤੇ ਫਿਰ ਗੁਰਦੁਆਰਾ ਸਾਹਿਬ ਜਾਂਦੀ, ਉਹਦੇ ਕਰਕੇ ਫਿਰ ਕਾਫੀ ਟਾਈਮ ਲੱਗ ਜਾਂਦਾ। ਮੈਨੂੰ ਇਹ ਸੀਗਾ ਵੀ ਆਪਾਂ ਹੁਣ ਸਬਜ਼ੀ ਦਾ ਕੰਮ ਵੀ ਜਿਹੜਾ ਨਿਬੇੜ ਹੀ ਦਿੰਦੇ ਹਾਂ। ਸਭ ਤੋਂ ਪਹਿਲਾਂ ਮੈਂ ਭਿੰਡੀਆਂ ਐਡ ਕਰ ਲਈਆਂ ਸੀਗੀਆਂ, ਜੀਰਾ ਪਾ ਲਿਆ ਸੀਗਾ, ਭਿੰਡੀਆਂ ਐਡ ਕਰ ਲਈਆਂ ਸੀ। ਕਈ ਵਾਰ ਮੈਂ ਪਿਆਜ਼ ਵੀ ਪਹਿਲਾਂ ਭੁੰਨ ਲੈਂਦੀ ਹਾਂ, ਕਈ ਵਾਰ ਜਿਹੜੀਆਂ ਭਿੰਡੀਆਂ ਉਹ ਵੀ ਮੈਂ ਪਹਿਲਾਂ ਭੁੰਨ ਲੈਂਦੀ ਹਾਂ, ਹੈ ਨਾ। ਇੱਥੇ ਮੈਂ ਭਿੰਡੀਆਂ ਨੂੰ 10 ਕੁ ਪਰਸੈਂਟ ਆ ਜਿਹੜਾ ਭੁੰਨ ਲਿਆ, ਨਾ ਸੋਰੀ, 50% ਕੁ ਭੁੰਨ ਲਿਆ ਸੀਗਾ। ਜਿਹੜੀਆਂ ਇਹਦੀਆਂ ਲਾਲਾਂ ਜਿਹੀਆਂ ਛੱਡਦੀਆਂ ਨੇ ਉਹ ਬਿਲਕੁਲ ਖਤਮ ਹੋ ਗਈਆਂ ਸੀਗੀਆਂ। ਅਤੇ ਉਸ ਤੋਂ ਬਾਅਦ ਜੀ ਜਿਹੜੇ ਆਪਾਂ ਪਿਆਜ਼ ਕਟਿੰਗ ਕਰੇ ਸੀਗੇ ਉਹ ਪਾ ਦਾਂਗੇ ਉੱਪਰ ਅਤੇ ਨਾਲ ਦੀ ਨਾਲ ਹੀ ਇਹਨੂੰ ਹਿਲਾ ਕੇ ਫਿਰ ਇਹਨੂੰ ਸੇਕ ਲਵਾਵਾਂਗੇ, ਨਾਲੇ ਆਪਣੇ ਪਿਆਜ਼ ਭੁੰਨ ਹੋ ਜਾਣਗੇ ਅਤੇ ਨਾਲੇ ਜਿਹੜੀ ਆਪਣੀ ਭਿੰਡੀ ਆ ਹਲੇ ਥੋੜ੍ਹੀ ਜਿਹਾ ਰਹਿੰਦੀ ਆ ਕੱਚੀ, ਹੈ ਨਾ, ਉਹ ਵੀ ਚੰਗੀ ਤਰ੍ਹਾਂ ਭੁੰਨੀ ਜਾਊਗੀ। ਹੁਣ ਭਿੰਡੀ ਹੈ ਜਿਹੜੀ ਇਹਨੂੰ ਫਰਾਈ ਕਰਾਂਗੇ ਆਪਾਂ। ਫਿਰ ਨਾਲ ਦੀ ਨਾਲ ਹੀ ਹੁਣ ਮੈਂ ਇੱਥੇ ਜਿਹੜੇ ਭਾਂਡੇ ਹਾਂ ਹੋਰ ਥੋੜ੍ਹੇ ਜਿਹੇ ਪਏ ਸੀਗੇ ਦਾਲ ਸਬਜ਼ੀਆਂ ਨਾ, ਉਹ ਵੀ ਆਪਾਂ ਖਾਲੀ ਕਰ ਲਾਂਗੇ। ਇਹ ਭਾਂਡੇ ਦੇ ਵਿੱਚ ਮੈਂ ਬਣਾਈ ਸੀ ਹਰੀਆਂ ਮਿਰਚਾਂ ਦੀ ਚਟਣੀ, ਬਹੁਤ ਸਵਾਦ ਲੱਗਦੀ ਆ ਹਰੀਆਂ ਮਿਰਚਾਂ ਨੂਣ ਪਾ ਕੇ, ਹੈ ਨਾ, ਉਹ ਬਾਹਲਾ ਸਵਾਦ ਲੱਗਦਾ ਨਾਲ ਦਹੀਂ ਦੇ। ਅੱਜ ਅਸੀਂ ਪਰੌਂਠੇ ਜਿਹੜੇ ਸਵੇਰੇ ਉਹਦੇ ਨਾਲ ਹੀ ਖਾਧੇ ਨੇ ਅਤੇ ਥੋੜ੍ਹੇ ਜਿਹੇ ਬਚੇ ਹੋਏ ਸੀਗੇ। ਮੈਂ ਕਿਹਾ ਚਲੋ ਇਹਨੂੰ ਕੱਢ ਕੇ ਰੱਖ ਦਿੰਦੀ ਹਾਂ ਵੀ ਸ਼ਾਮ ਨੂੰ ਜਿਹਨੇ ਖਾਣੀ ਹੋਊਗੀ ਖਾ ਲੂਗਾ। ਅਤੇ ਉਸ ਤੋਂ ਬਾਅਦ ਜੀ ਬਸ ਹੁਣ ਮੈਂ ਨਾਲ ਦੀ ਨਾਲ ਹੀ ਸਕੰਜਵੀ ਪਾਣੀ ਬਣਾ ਕੇ ਰੱਖ ਦੂੰਗੀ। ਮੈਂ ਨਾ ਇੱਥੇ ਥੋੜ੍ਹਾ ਜਿਹਾ ਪਾਣੀ ਲੈ ਲਿਆ ਸੀਗਾ, ਉਹਨੂੰ ਕੋਸਾ ਜਿਹਾ ਕਰਕੇ ਉਹਦੇ ਵਿੱਚ ਜਿਹੜੀ ਚੀਨੀ ਆ ਜਲਦੀ ਮੈਲਟ ਹੋ ਜਾਂਦੀ ਹੈ, ਜਲਦੀ ਘੁਲ ਜਾਂਦੀ ਆ। ਅਤੇ ਸਕੰਜਵੀ ਵਗੈਰਾ ਹੁੰਦਾ ਜਿਵੇਂ ਕੋਈ, ਹੈ ਨਾ, ਇੱਦਾਂ ਦਾ ਕੋਈ ਸ਼ਰਬਤ ਵਗੈਰਾ ਅਸੀਂ ਬਣਾ ਕੇ ਰੱਖ ਲੈਂਦੇ ਹਾਂ ਵੀ ਜਦੋਂ ਪਿਆਸ ਲੱਗਦੀ ਹੈ ਬੱਚੇ ਪੀ ਲੈਂਦੇ ਨੇ, ਹੈ ਨਾ, ਕਿਉਂਕਿ ਤੁਹਾਨੂੰ ਪਤਾ ਗਰਮੀਆਂ 'ਚ ਤਾਂ ਪਿਆਸ ਬਹੁਤ ਜ਼ਿਆਦਾ ਲੱਗਦੀ ਆ, ਬਹੁਤ ਹੀ ਜ਼ਿਆਦਾ। ਫਿਰ ਮੈਂ ਹੁਣ ਸੋਚਿਆ, ਮੈਂ ਕਿਹਾ ਵੀ ਹੁਣ ਮੈਂ ਗਰਮੀ 'ਚ ਖੜ੍ਹੀ ਤਾਂ ਹੈਗੀ ਆ, ਨਾਲ ਦੀ ਨਾਲ ਬਣਾ ਕੇ ਰੱਖ ਦਿੰਦੀ ਹਾਂ ਵੀ ਜਦੋਂ ਮੈਂ ਜਾ ਕੇ ਨਹਾ ਕੇ ਬੈਠਣਾ ਇਹਨਾਂ ਨੇ ਫਿਰ ਵੀ ਕਹੇ ਦੇਣਾ ਵੀ ਮੰਮਾ ਬਣਾ ਲਓ, ਮੰਮਾ ਬਣਾ ਲਓ। ਅਤੇ ਵੈਸੇ ਤਾਂ ਮੇਰੀ ਬੇਟੀ ਆ ਜਿਹੜੀ ਸਾਰੇ ਕੰਮ ਇੱਦਾਂ ਦੇ ਬਹੁਤ ਜ਼ਿਆਦਾ ਕਰਦੀ ਆ, ਉਹਨੂੰ ਬਹੁਤ ਸ਼ੌਂਕ ਆ ਡਰਿੰਕਾਂ ਵਗੈਰਾ ਬਣਾਉਣ ਦਾ, ਉਹ ਬਣਾ ਕੇ ਰੱਖ ਲੈਂਦੀ ਆ। ਅੱਜ ਮੈਂ ਸੋਚਿਆ ਵੀ ਨਹੀਂ ਚਲੋ ਹੁਣ ਮੈਂ ਤਾਂ ਖੜ੍ਹੀ ਹਾਂ ਗਰਮੀ ਦੇ ਵਿੱਚ, ਵੀ ਚਲੋ ਮੈਂ ਹੀ ਬਣਾ ਕੇ ਰੱਖ ਦਿੰਦੀ ਹਾਂ।
ਜ਼ਿਆਦਾ ਨਹੀਂ ਇਹਨੂੰ ਆਪਾਂ ਗਰਮ ਕਰਾਂਗੇ, ਬਸ ਕੋਸਾ ਜਿਹਾ ਕਰਾਂਗੇ, ਕਿਉਂਕਿ ਕੋਸੇ ਜਿਹੇ ਪਾਣੀ ਦੇ ਵਿੱਚ ਜਲਦੀ ਹੈ ਜਿਹੜਾ ਚੀਨੀ ਮੈਲਟ ਹੋ ਜਾਂਦੀ ਹੈ। ਬਸ ਜੀ ਇੱਥੇ ਭਿੰਡੀ ਆ ਜਿਹੜੀ ਆਪਣੀ, ਹੁਣ ਇਹਨੂੰ 5% ਹੋਰ ਰਹਿੰਦੀ ਸੀਗੀ, ਇਹਨੂੰ ਪਕਾਵਾਂਗੇ, ਕਿਉਂਕਿ ਲੂਣ ਮਿਰਚ ਮਸਾਲੇ ਜਿਹੜੇ ਆਪਾਂ ਬੇਸਿਕ ਜਿਹੇ ਪਾ ਲਏ ਸੀਗੇ। ਉਸ ਤੋਂ ਬਾਅਦ ਜੀ ਮੈਂ ਇੱਥੇ ਨਿੰਬੂ, ਚੀਨੀ ਜਿਹੜੀ ਮੇਰੀ ਘੁਲ ਗਈ ਸੀਗੀ, ਨਿੰਬੂ ਧੋ ਲਏ ਸੀਗੇ ਅਤੇ ਨਾਲ ਦੀ ਨਾਲ ਹੀ ਮੈਂ ਕਿਹਾ ਚਲੋ ਵੀ ਜਿਹੜੀ ਹੁਣ ਸਕੰਜਵੀ ਆਪਾਂ ਬਣਾ ਕੇ ਰੱਖ ਦਿੰਦੇ ਹਾਂ, ਨਿੰਬੂ ਪਾਣੀ, ਕਿਉਂਕਿ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਰਹਿੰਦਾ। ਆਪਾਂ ਹੋਰ ਵੀ ਦੇਖੋ ਪਿਆਸ ਪਾਣੀ ਨਾਲ ਇਕੱਲਾ ਫਿਰ ਜਿਹੜਾ ਆਪਾਂ ਪਾਣੀ ਪੀ ਜਾਂਦੇ ਨਾ, ਫਿਰ ਉਹਦੇ ਨਾਲ ਊਂ ਢਿੱਡ 'ਚ ਅਫਾਰਾ ਜਿਹਾ ਹੋ ਜਾਂਦਾ ਹੈ ਨਾ, ਕਿਉਂਕਿ ਜਾਂ ਤਾਂ ਕੋਈ ਸ਼ਰਬਤ ਵਗੈਰਾ ਹੋਵੇ ਜਾਂ ਫਿਰ ਇੱਦਾਂ ਦਾ ਕੁਛ ਨਾ ਕੁਛ ਜ਼ਰੂਰ ਪੀਣਾ ਚਾਹੀਦਾ। ਨਾਲੇ ਤਾਂ ਆਪਣੀ ਪਾਣੀ ਦੀ ਕਮੀ ਪੂਰੀ ਹੁੰਦੀ ਰਹਿੰਦੀ ਆ, ਨਾਲੇ ਫਿਰ ਆਪਾਂ ਨੂੰ ਜਿਹੜਾ ਪਾਣੀ ਜਿਹੜਾ ਇਕੱਲਾ ਪੀ ਲੈਂਦੇ ਹਾਂ, ਉਹਦੇ ਨਾਲ ਢਿੱਡ ਜਿਹਾ ਉੱਫਰ ਜਾਂਦਾ, ਉਹ ਵੀ ਨਹੀਂ ਹੁੰਦਾ ਹੈਗਾ। ਕਿਉਂਕਿ ਅਸੀਂ ਚਾਹ ਹੈ ਜਿਹੜੀ ਬਹੁਤ ਜ਼ਿਆਦਾ ਘੱਟ ਪੀ ਕੇ ਰਾਜ਼ੀ ਹਾਂ, ਅਸੀਂ ਸਿਰਫ ਇੱਕ ਵਾਰ ਮੋਰਨਿੰਗ ਚਾਹ ਪੀਣੀ ਆ ਅਤੇ ਵਾਰ ਵਾਰ ਚਾਹ ਨਹੀਂ ਪੀਂਦੇ ਹੈਗੇ, ਨਾ ਬੱਚੇ ਪੀ ਕੇ ਰਾਜ਼ੀ ਆ, ਨਾ ਮੈਂ ਪੀ ਕੇ ਰਾਜ਼ੀ ਹਾਂ। ਕਦੀ ਹੋਇਆ ਮੂਡ ਤਾਂ ਅਸੀਂ ਬਣਾ ਲੈਂਦੇ ਹਾਂ, ਨਹੀਂ ਤਾਂ ਫਿਲਹਾਲ ਤਾਂ ਇੱਕ ਟਾਈਮ ਮੋਰਨਿੰਗ 'ਚ ਹੀ ਪੀਂਦੇ ਹਾਂ, ਹੈ ਨਾ। ਬਸ ਜੀ ਸਾਰਾ ਦਿਨ ਹੁਣ ਤਾਂ ਇੱਦਾਂ ਹੀ ਨਿਕਲ ਜਾਂਦਾ ਵੀ ਖਾ ਲਿਆ, ਪਕਾ ਲਿਆ, ਖਾ ਲਿਆ, ਪਕਾ ਲਿਆ। ਇੱਥੇ ਹੁਣ ਮੈਂ ਪਾਉਂਗੀ ਆਈਸ ਕਿਊਬ, ਕਿਉਂਕਿ ਇਹ ਨਾ ਮੈਂ ਬਹੁਤ ਵਧੀਆ ਮਤਲਬ ਕਿ ਨਾ ਪਿੱਛੇ ਪਲਾਸਟਿਕ ਲੱਗੀ ਹੋਈ ਆ, ਰਬੜ ਜਿਹੀ ਲੱਗੀ ਹੋਈ ਆ, ਆਈਸ ਕਿਊਬ ਕੱਢਣ 'ਚ ਕੋਈ ਦਿੱਕਤ ਨਹੀਂ ਆਉਂਦੀ। ਬਸ ਇਹਨੂੰ ਇੱਦਾਂ ਪ੍ਰੈਸ ਕਰੀ ਜਾਣਾ, ਇਹਨੇ ਨਿਕਲੀ ਜਾਣਾ, ਹੈ ਨਾ। ਅਤੇ ਇਹਦੇ 'ਚ ਹੁਣ ਆਪਾਂ ਆਈਸ ਕਿਊਬ ਪਾ ਲਾਂਗੇ, ਠੰਡਾ ਪਾਣੀ ਪਾ ਕੇ ਫਰਿੱਜ 'ਚ ਰੱਖ ਦਾਂਗੇ, ਜਦੋਂ ਬੱਚਿਆਂ ਨੇ ਪੀਣਾ ਹੋਊਗਾ ਪੀ ਲੈਣਗੇ। ਅਤੇ ਬਾਕੀ ਕੰਮ ਆਪਣੇ ਸਾਰੇ ਕੰਪਲੀਟ ਹੋ ਗਏ ਸੀਗੇ। ਇੱਕ ਵਾਰ ਹੁਣ ਮੈਨੂੰ ਕਿਚਨ ਜਿਹੜੀ ਦੁਬਾਰੇ ਫੇਰ ਸਾਫ਼ ਕਰਨੀ ਪੈਣੀ ਆ, ਕਿਉਂਕਿ ਭੈਣਾਂ ਲਈ ਤਾਂ ਸਾਰਿਆਂ ਲਈ ਇਹੀ ਆ, ਸਾਰਾ ਦਿਨ ਖਾ ਲਿਆ, ਪਕਾ ਲਿਆ, ਖਾ ਲਿਆ, ਪਕਾ ਲਿਆ, ਖਾ ਲਿਆ, ਪਕਾ ਲਿਆ, ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ ਬਸ।
ਹਾਂਜੀ ਫਰੈਂਡਸ, ਟਾਈਮ ਹੋ ਗਿਆ 3 ਦਾ ਟਾਈਮ, ਹਾਂ 2 ਵੱਜ ਗਏ, 2 ਵੱਜ ਗਏ। ਸਹਿਜ ਨੇ ਬਣਾ ਲਈ ਮੈਗੀ, ਇਹ ਕਹਿੰਦੇ ਅਸੀਂ ਮੈਗੀ ਖਾਣੀ ਆ ਤੇ ਹੁਣ ਬਣਾ ਕੇ ਹਟੀ ਆ। ਆ ਜਾਓ ਜਿਹਨੇ ਜਿਹਨੇ ਤੁਸੀਂ ਵੀ ਖਾਣੀ ਆ ਮੈਗੀ, ਕਿਉਂਕਿ ਹੁਣ ਦੁਪਹਿਰ ਨੂੰ ਰੋਟੀ ਦਾ ਕਹਿੰਦੇ ਅਸੀਂ ਖਾਣੀ ਨਹੀਂ। ਮੈਂ ਤਾਂ ਕਿਹਾ ਸੀ ਰੋਟੀ ਬਣਾ ਦਿੰਦੀ ਆ, ਕਿਉਂਕਿ ਭਿੰਡੀਆਂ ਦੀ ਸਬਜ਼ੀ ਜਿਹੜੀ ਆਪਾਂ ਬਣਾਈ ਹੋਈ ਆ। ਕਹਿੰਦੇ ਨਹੀਂ, ਅਸੀਂ ਤਾਂ ਮੈਗੀ ਖਾਣੀ ਆ। ਤੇ ਹੁਣ ਸਹਿਜ ਨੇ ਬਣਾ ਲਈ ਮੈਗੀ। ਚਲੋ ਜੀ ਅਸੀਂ ਮੈਗੀ ਖਾ ਲਈਏ ਤੇ ਸਕੰਜਵੀ ਮੈਂ ਬਣਾ ਕੇ ਰੱਖਤੀ ਸੀਗੀ ਤੇ ਹੁਣ ਉਹ ਪੀਵਾਂਗੇ। ਚਲੋ ਜੀ ਮਿਲਦੇ ਹਾਂ ਤੁਹਾਨੂੰ ਫੇਰ। ਹਾਂਜੀ ਫਰੈਂਡਸ, ਮੈਂ ਸੈਰ ਵੀ ਕਰ ਆਈ, ਗੁਰਦੁਆਰਾ ਸਾਹਿਬ ਵੀ ਜਾ ਆਈ ਤੇ ਆ ਕੇ ਦੁੱਧ ਵੀ ਗਰਮ ਕਰਤਾ ਆਪਾਂ ਨੇ। ਤੇ ਹੁਣ ਬਸ ਭਾਂਡੇ ਭੁੰਡੇ ਮਾਂਜ ਕੇ ਆਈ ਹਾਂ, ਰੋਟੀ ਰਹਿੰਦੀ ਆ ਬਣਾਉਣ ਤੋਂ। ਅਭਿਜੋਤ ਗੁਰਦੁਆਰਾ ਸਾਹਿਬ ਗਿਆ ਹੋਇਆ ਤੇ ਗੁਰਦੁਆਰਾ ਸਾਹਿਬ ਤੋਂ ਆ ਜਾਵੇ, ਫਿਰ ਅਸੀਂ ਰੋਟੀ ਬਣਾ ਕੇ ਜਦੇ ਨਾਲ ਦੀ ਨਾਲ ਖਾਵਾਂਗੇ। ਸਹਿਜ ਬੈਠੀ ਟੀਵੀ ਦੇਖ ਰਹੀ ਆ, ਇਹ ਪੁਰਾਣਾ ਉਹ ਦੇਖ ਰਹੀ ਆ ਬਿੱਗ ਬੌਸ। ਤੇ ਟਾਈਮ ਹੋ ਗਿਆ 7:45 ਦਾ। ਹਜੇ ਅਭਿਜੋਤ ਆਇਆ ਨਹੀਂ, ਕਿਉਂਕਿ ਉਹ ਸੇਵਾ ਕਰਾ ਕੇ ਬਾਅਦ ਵਿੱਚ ਆਉਂਦਾ ਹੁੰਦਾ ਹੈ।
ਥੋੜ੍ਹਾ ਲੇਟ ਹੋ ਜਾਂਦਾ ਆਉਣ 'ਚ, ਬਸ ਆਉਣੇ ਵਾਲੇ ਹੀ ਆ 5-10 ਮਿੰਟ ਦੇ ਵਿੱਚ। ਤੇ ਗਰਮੀ ਇੰਨੀ ਜ਼ਿਆਦਾ ਏ, ਬਹੁਤ ਬੁਰਾ ਹਾਲ ਆ, ਪਰ ਅੱਜ ਨਾ ਠੰਡੀ ਠੰਡੀ ਹਵਾ ਚੱਲਦੀ ਆ। ਅੱਜ ਘੁੰਮਣ ਗਏ ਸੀ ਨਾ ਤੇ ਠੰਡੀ ਠੰਡੀ ਹਵਾ ਜੀ ਚੱਲ ਰਹੀ ਸੀਗੀ। ਤੇ ਬਾਕੀ ਕੱਲ੍ਹ ਤਾਂ ਬਹੁਤ ਹੁਮਸ ਜੀ ਹੋਈ ਪਈ ਸੀਗੀ। ਸਾਡੇ ਮਿੱਠੂ ਹੋਣੀ ਵੀ ਬੈਠੇ ਨੇ ਤੇ ਏਸੀ ਸਹਿਜ ਨੇ ਲਗਾ ਲਿਆ, ਕਿਉਂਕਿ ਅੰਦਰ ਤਾਂ ਹੁਮਸ ਬਹੁਤ ਹੋ ਜਾਂਦੀ ਆ। ਤੇ ਬਾਕੀ ਜੀ ਅੱਜ ਦੇ ਆਪਣੇ ਹੀ ਕੰਮਕਾਰ ਸੀਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਹੁਣ ਬੱਚੇ ਘਰ ਹੁੰਦੇ ਨੇ ਤੇ ਕੰਮ ਤਾਂ ਸਾਰਾ ਦਿਨ ਨਹੀਂ ਮੁੱਕਦੇ ਹੈਗੇ, ਕਿਉਂਕਿ ਬੱਚਿਆਂ ਨੂੰ ਸਾਰਾ ਦਿਨ ਭੁੱਖ ਲੱਗੀ ਰਹਿੰਦੀ ਹੈ, ਰੋਟੀ ਖਾਣੀ ਨਹੀਂ ਹੁੰਦੀ ਇਹਨਾਂ ਨੇ, ਬਸ ਕੁਛ ਨਾ ਕੁਛ ਇਹਨਾਂ ਨੂੰ ਖਾਣ ਨੂੰ ਚਾਹੀਦਾ ਹੁੰਦਾ ਏ ਤੇ ਨਾ ਕੰਮ ਨਿਬੜਦੇ ਨੇ।
ਆ ਰੋਟੀ ਬਣਾ ਲਈ?
ਹੈਂ, ਹੁਣ ਬਣਾਉਣ ਲੱਗਦੀ ਆ।
ਰੋਟੀ ਬਣਾ ਲਈ? ਮੈਨੂੰ ਨਾਲ ਦੀ ਨਾਲ ਦੇ ਦਿਓ।
ਭਿੰਡੀਆਂ ਦੀ ਬਣਾਈ ਹੈ ਸਬਜ਼ੀ।
ਮੇਰੀ ਫੇਵਰੇਟ।
ਤੇ ਬਸ ਹੁਣ ਅਭਿਜੋਤ ਆ ਜਾਵੇ, ਨਾਲ ਦੀ ਨਾਲ ਰੋਟੀ ਬਣਾ ਕੇ ਫਿਰ ਗਰਮ ਗਰਮ ਖਾ ਲਾਂਗੇ। ਤੇ ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਜੇ ਤੁਸੀਂ ਆਪਣਾ ਪਿਆਰ ਤੇ ਸਪੋਰਟ ਬਣਾ ਕੇ ਰੱਖੋਗੇ ਤਾਂ ਸ਼ਾਇਦ ਮੈਂ ਵੀ ਲੱਖਾਂ ਵਾਲੀ ਹੋ ਜਾਵਾਂ, ਹਨਾ, ਵੀ ਮੇਰੇ ਵੀ ਲੱਖਾਂ ਸਬਸਕ੍ਰਾਈਬਰ ਹੋ ਜਾਣਗੇ ਜਲਦੀ ਜਲਦੀ ਤੇ ਆਪਾਂ ਵੀ ਫਿਰ ਲੱਖਾਂ 'ਚ ਪਹੁੰਚ ਜਾਵਾਂਗੇ, ਕਿਉਂਕਿ ਹਜ਼ਾਰਾਂ 'ਚ ਤਾਂ ਆਪਾਂ ਪਹੁੰਚੇ ਗਏ, ਲੱਖਾਂ 'ਚ ਪਹੁੰਚਣਾ ਏ। ਤੇ ਬਾਕੀ ਮਿਹਨਤ ਆ ਜਿਹੜੀ ਉਹ ਆਪਾਂ ਕਰ ਰਹੇ ਆ ਤੇ ਆਪਣੀ ਬਾਕੀ ਦੇਖੋ ਵੀ ਕਿੰਨਾ ਟਾਈਮ ਹੋਰ ਲੱਗਦਾ। ਵਧੀਆ ਮਿਹਨਤ ਜਿਹੜੀ ਆਪਣੀ, ਹੈ ਨਾ, ਕਿਉਂਕਿ ਹਜੇ ਜ਼ਿਆਦਾਤਰ ਮੈਨੂੰ ਐਡੀਟਿੰਗ ਬਾਰੇ ਇੰਨੀ ਜਾਂਚ ਨਹੀਂ ਹੈਗੀ, ਜਿੰਨੀ ਕੁ ਹੁੰਦੀ ਹੈ ਬਸ ਆਪਾਂ ਉਨੀ ਕੁ ਜ਼ਰੂਰ ਕਰ ਦਿੰਦੇ ਆ। ਵੀ ਮਤਲਬ ਕਿ ਜਿਵੇਂ ਆਪਾਂ ਜ਼ਿਆਦਾ, ਪਰ ਮੈਂ ਇੱਕ ਚੀਜ਼ ਦੇਖੀ ਆ, ਜਿਵੇਂ ਹੁਣ ਕਿਸੇ ਦੇ ਬਲੌਗ ਬਿਲਕੁਲ ਵੀ ਨਹੀਂ ਉਹ ਹੁੰਦੇ ਤਾਂ ਵੀ ਚੱਲਦੇ ਨੇ, ਬਸ ਬਿਨਾਂ ਮਤਲਬ ਤੋਂ ਹੀ ਵਲੌਗ ਹੁੰਦੇ ਨੇ। ਤੇ ਆਪਾਂ ਆਪਣੇ ਘਰ ਦੇ ਕੰਮਕਾਰ ਦਿਖਾਉਂਦੇ ਆ, ਡੇਲੀ ਰੂਟੀਨ ਦਿਖਾਉਂਦੇ ਆ ਤੁਹਾਨੂੰ। ਤੇ ਸਹਿਜ ਦੇ ਪਾਪਾ ਗਏ ਹੋਏ ਨੇ, ਉਹ ਅੱਜ ਆਉਣਗੇ, ਅੱਜ ਰਾਤ ਨੂੰ ਤੁਰ ਪੈਣਗੇ। ਉਹ ਟੂਰ ਲੈ ਕੇ ਗਏ ਹੋਏ ਸੀਗੇ 7-8 ਦਿਨ, 10, ਮੈਨੂੰ ਲੱਗਦਾ 10 ਦਿਨਾਂ ਦਾ ਹੀ ਸੀ ਸ਼ਾਇਦ, 10 ਦਿਨ ਹੋਣੇ ਵਾਲੇ ਹੀ ਆ। ਹਾਂਜੀ, ਕੱਲ੍ਹ ਨੂੰ 10 ਦਿਨ ਹੋ ਜਾਣਗੇ ਸ਼ਾਇਦ। ਤੇ ਸ਼ਾਇਦ ਆਪਾਂ ਟੂਰ ਲੈ ਕੇ ਗਏ ਹੋਏ ਸੀਗੇ ਤੇ ਉਹ ਅੱਜ ਆਉਣਗੇ। ਤੇ ਬਾਕੀ ਜੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਫਿਰ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, good night, take care, sweet dreams, bye bye.